79ਵਾਂ ਆਜ਼ਾਦੀ ਦਿਵਸ ਮਨਾਇਆ। ਗੁਰਾਇਆ, 15 ਅਗਸਤ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਅੱਜ ਆਜ਼ਾਦੀ ਦਿਵਸ ਦੇ ਮੌਕੇ ਤੇ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਸੜਕ ਸੁਰੱਖਿਆ ਫੋਰਸ ਦੇ ਐਸਆਈ ਸਰਬਜੀਤ ਸਿੰਘ ਅਤੇ ਐਸਆਈ ਜਸਵਿੰਦਰ ਸਿੰਘ ਨੇ ਅਤੇ ਉਹਨਾਂ ਦੀ ਟੀਮ ਵੱਲੋਂ 79ਵਾਂ ਆਜ਼ਾਦੀ ਦਿਵਸ ਤੇ ਸ਼ੁਭਕਾਮਨਾ ਦਿੱਤੀਆਂ ਗਈਆਂ ਅਤੇ ਟ੍ਰੈਫਿਕ ਨਿਯਮਾਂ ਬਾਰੇ ਢਾਬਿਆਂ ਤੇ ਜਾ ਕੇ ਡਰਾਈਵਰਾਂ ਨੂੰ ਜਾਗਰੂਕ ਕਰਵਾਇਆ ਗਿਆ ਅਤੇ ਉਹਨਾਂ ਨੇ ਦੱਸਿਆ ਕਿ ਸੜਕ ਸੁਰੱਖਿਆ ਫੋਰਸ ਦੀ ਟੀਮ ਐਮਰਜੈਂਸੀ 24 ਘੰਟੇ ਤੁਹਾਡੇ ਲਈ ਹਾਜ਼ਰ ਹੈ ਅਤੇ ਡਰਾਈਵਰਾਂ ਨੂੰ ਦੱਸਿਆ ਕਿ ਨਿਯਮ ਨੂੰ ਫੋਲੋ ਕਰੋ ਤਾਂ ਜੋ ਕਿ ਸੜਕ ਤੇ ਦੁਰਘਟਨਾ ਤੋਂ ਬਚਿਆ ਜਾ ਸਕੇ ਅਤੇ ਖੁਸ਼ੀ-ਖੁਸ਼ੀ ਆਪਣੇ ਪਰਿਵਾਰਾਂ ਵਿੱਚ ਜਾ ਸਕਣ। ਜਦੋਂ ਦੂਜੇ ਪਾਸੇ ਨਾਮਧਾਰੀ ਢਾਬੇ ਦੇ ਮਾਲਕ ਮਨਮੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਦੇ ਉਪਰਾਲੇ ਬਹੁਤ ਹੀ ਜ਼ਿਆਦਾ ਵਧੀਆ ਹਨ, ਜੋ ਕਿ ਦੁਰਘਟਨਾ ਦੇ ਜਗ੍ਹਾ ਤੇ ਜਲਦ ਹੀ ਆ ਜਾਂਦੇ ਹਨ ਅਤੇ ਢਾਬੇ ਦੇ ਮਾਲਕ ਨੇ ਸੜਕ ਸੁਰੱਖਿਆ ਫੋਰਸ ਦੇ ਵਧੀਆ ਉਪਰਾਲੇ ਦੇਖਣ ਤੇ ਆਜ਼ਾਦੀ ਦਿਵਸ ਮੌਕੇ ਤੇ ਕੇਕ ਕਟਿੰਗ ਕੀਤਾ। ਇਸ ਮੌਕੇ ਤੇ ਲੇਡੀਜ਼ ਕਾਂਸਟੇਬਲ ਨਿਸ਼ਾ, ਕਾਂਸਟੇਬਲ ਸੁਖਜੀਤ ਪਾਲ ਸਿੰਘ, ਅਮੋਲਕ ਸਿੰਘ, ਮਨੀ ਸਿੰਘ, ਫਤਿਹ ਸਿੰਘ, ਰੂਪ ਲਾਲ, ਅਵਤਾਰ ਸਿੰਘ ਆਦਿ ਹਾਜ਼ਰ ਸਨ। ਕੈਮਰਾਮੈਨ ਪਵਨ ਭਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕੱਟੋ, ਕੱਟੋ।
ਅੱਜ 15 ਅਗਸਤ 79ਵੇਂ ਆਜ਼ਾਦੀ ਦਿਵਸ ਤੇ ਦੇਸ਼ ਵਾਸੀਆਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਸ਼ੁਭਕਾਮਨਾਵਾਂ।
ਸਰ, ਟ੍ਰੈਫਿਕ ਦੇ ਸਮੱਸਿਆ ਲਈ ਕੀ ਮੈਸੇਜ ਦੇਣਾ ਚਾਹੋਗੇ ਰੂਲਸ ਬਾਰੇ?
ਦੇਸ਼ ਵਾਸੀਆਂ ਨੂੰ ਤੇ ਜੋ ਵੀ ਹਾਈਵੇ ਦੇ ਉੱਪਰ ਚੱਲ ਰਹੇ ਨਾਗਰਿਕ ਆ, ਚਾਹੇ ਉਹ ਪੈਦਲ ਚੱਲ ਰਹੇ, ਚਾਹੇ ਉਹ ਹਾਈਵੇ ਵਹੀਕਲ ਤੇ ਚੱਲ ਰਹੇ ਆ, ਫੋਰ ਵੀਲਰ, ਟੂ ਵੀਲਰ ਤੇ ਚੱਲ ਰਹੇ ਆ, ਉਹਨਾਂ ਨੂੰ ਸਾਡੀ ਫੋਰਸ ਵੱਲੋਂ ਇੱਕ ਰਿਕੁਐਸਟ ਆ, ਬੇਨਤੀ ਆ ਕਿ ਜਿਹੜੇ ਟ੍ਰੈਫਿਕ ਦੇ ਰੂਲਸ ਆ, ਉਹਨਾਂ ਨੂੰ ਫੋਲੋ ਕਰੋ ਤਾਂ ਕਿ ਤੁਸੀਂ ਸੁਰੱਖਿਅਤ ਆਪਣੇ ਜਿੱਥੇ ਵੀ ਆਪਣੀ ਮੰਜ਼ਿਲ ਵੱਲ ਸੁਰੱਖਿਅਤ ਪਹੁੰਚ ਸਕੋ। ਜੈ ਹਿੰਦ।
ਮੇਰਾ ਨਾਮ ਮਨਮੀਤ ਸਿੰਘ, ਨਾਮਧਾਰੀ ਢਾਬੇ ਤੋਂ। 15 ਅਗਸਤ ਦਿਵਸ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਜਿਹੜੀ ਪੰਜਾਬ ਸਰਕਾਰ ਨੇ ਐਸਐਸਐਫ ਫੋਰਸ ਚਲਾਈ ਆ, ਬਹੁਤ ਵਧੀਆ ਆ, ਤਾਂ ਜੋ ਲੋਕਾਂ ਨੂੰ ਸੜਕ ਤੇ ਕੋਈ ਵੀ ਦੁਰਘਟਨਾ ਹੁੰਦੀ ਆ, ਉਹਦਾ ਸਹੀ ਸਮੇਂ ਤੇ ਉਹਨਾਂ ਨੂੰ ਵਿੱਤੀ ਸਹਾਇਤਾ ਜਿਹੜੀ ਦਿੱਤੀ ਜਾਂਦੀ ਆ, ਫਸਟ ਏਡ ਦਿੱਤੀ ਜਾਂਦੀ ਆ। ਤੇ ਇੱਥੇ ਡਰਾਈਵਰਾਂ ਨੂੰ ਜਾਣੂ ਕਰਵਾਇਆ ਆ ਸੜਕ ਦੇ ਨਿਯਮਾਂ ਸੰਬੰਧੀ, ਸੀਟ ਬੈਲਟ ਲਾ ਕੇ ਗੱਡੀ ਚਲਾਉਣ, ਟੂ ਵੀਲਰ ਜਿਹੜਾ ਹੈਲਮਟ ਪਾ ਕੇ ਚਲਾਉਣ ਤੇ ਸ਼ਰਾਬ ਪੀ ਕੇ ਗੱਡੀ ਨਾ ਚਲਾਉਣ।
ਜਿਹੜੇ ਇੱਕ ਮੌਕੇ ਤੇ ਆ ਕੇ ਤੁਸੀਂ ਕਹਿੰਦੇ ਆ ਕਿ ਜਿਹੜੀ ਮਦਦ ਕੀਤੀ ਜਾਵੇ, ਉਹਨੂੰ ਕਿਸ ਤਰ੍ਹਾਂ ਕਹੋਗੇ, ਦੱਸੋਗੇ?
ਦੇਖੋ, ਵਿਦਇਨ 1 ਜਾਂ 2 ਮਿੰਟ ਦੇ ਵਿੱਚ ਸੜਕ ਸੁਰੱਖਿਆ ਫੋਰਸ ਦੇ ਜਿਹੜੇ ਏਐਸਆਈ ਆ ਜਸਵਿੰਦਰ ਸਿੰਘ ਜੀ ਤੇ ਸਰਬਜੀਤ ਸਿੰਘ ਜੀ ਤੇ ਮੌਕੇ ਤੇ ਟੀਮ ਲੈ ਕੇ ਪਹੁੰਚ ਜਾਂਦੇ ਆ। ਤੇ ਲੋਕਾਂ ਨੂੰ ਵੀ ਚਾਹੀਦਾ ਕਿ ਜਿਹੜੇ ਵੀਡੀਓ ਜਿਹੜੀ ਬਣਾਉਂਦੇ ਆ, ਉਹ ਕੈਮਰੇ ਘੱਟ ਕੱਢਣ ਤੇ ਪੁਲਿਸ ਦੇ ਆਉਣ ਤੱਕ ਉਹ ਵੀ ਥੋੜ੍ਹੀ ਸਹਾਇਤਾ ਕਰਦੇ ਰਹਿਣ ਉਹਨਾਂ ਦੀ ਵੀ। ਇਕੱਲੀ ਪੁਲਿਸ ਕੁਛ ਨਹੀਂ ਕਰ ਸਕਦੀ, ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਆ, ਲੋਕ ਪੁਲਿਸ ਦੀ ਮਦਦ ਕਰਨ।
ਅਗਸਤ ਇਹ ਉਹ ਦਿਨ ਹੈ ਜਦੋਂ ਅਸੀਂ ਆਪਣੇ ਦੇਸ਼ ਵਿੱਚ ਹੋਈਆਂ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ।
ਆਓ ਇਸ ਦਿਨ ਸਿਰਫ ਤਿਰੰਗਾ ਹੀ ਨਾ ਲਹਿਰਾਈਏ, ਸਗੋਂ ਆਪਣੀ ਸੁਰੱਖਿਆ ਦਾ ਵਾਅਦਾ ਵੀ ਕਰੀਏ।
ਤੇਜ਼ ਰਫ਼ਤਾਰ 'ਚ ਜ਼ਿੰਦਗੀ ਨਾ ਗਵਾਓ।
ਹੈਲਮਟ ਤੇ ਸੀਟ ਬੈਲਟ ਹਮੇਸ਼ਾ ਪਾਓ।
ਨਿਯਮਾਂ ਦੀ ਪਾਲਣਾ ਕਰਦੇ ਹੋਏ ਆਪਣੀ ਅਤੇ ਹੋਰਨਾਂ ਦੀ ਜ਼ਿੰਦਗੀ ਬਚਾਓ।
ਆਜ਼ਾਦੀ ਹੈ ਜ਼ਿੰਮੇਵਾਰੀ, ਆਓ ਇਸ ਨੂੰ ਨਿਭਾਈਏ ਅਤੇ ਇੱਕ ਵਾਅਦਾ ਕਰੀਏ, ਨਾ ਸਿਰਫ ਦੇਸ਼ ਨੂੰ ਸੁਰੱਖਿਅਤ ਬਣਾਉਣ ਦਾ, ਸਗੋਂ ਆਪਣੀਆਂ ਸੜਕਾਂ ਨੂੰ ਵੀ ਸੁਰੱਖਿਅਤ ਬਣਾਉਣ ਦਾ।